28 ਮਈ 1948 ਈਸਵੀ ਨੂੰ Udham Singh Nagoke Shiromani committee ਦੇ ਪ੍ਰਧਾਨ ਬਣਦੇ ਆ। ਕਿਵੇਂ ਪ੍ਰਧਾਨ ਬਣੇ, ਆਓ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1947 ਦੇ ਅੰਦਰ ਜਦੋਂ ਭਾਰਤ ਆਜ਼ਾਦ ਹੁੰਦਾ ਹੈ ਨਾ, ਤੇ ਪੰਜਾਬ ਦੇ ਵਿੱਚ ਗੋਪੀ ਚੰਦ ਭਾਰਗੋ ਹੈ, ਉਹ ਸੀਐਮ ਬਣਦਾ ਪੰਜਾਬ ਦੀ ਧਰਤੀ ਦਾ। ਹੁਣ ਬਹੁਤੀ ਜਿਹੜੀ ਤਾਕਤ ਸੀਗੀ ਹਿੰਦੂ ਵੀਰਾਂ ਦੇ ਹੱਥ ਵਿੱਚ ਆ ਗਈ ਸੀਗੀ। ਇਸ ਹਾਲਾਤ ਵਿੱਚ ਕੁਝ ਸਿੱਖ ਆਗੂ ਵੀ ਇਹਨਾਂ ਹਿੰਦੂ ਵੀਰਾਂ ਦੇ ਭਾਈਜਾਨ ਬਣਨਾ ਚਾਹੁੰਦੇ ਸੀਗੇ, ਕਿ ਨਾਲ ਰਲ ਕੇ ਕੰਮ ਕਰਨਾ ਚਾਹੁੰਦੇ ਸੀਗੇ। ਉਹਨਾਂ ਦੇ ਵਿੱਚੋਂ ਕਰਤਾਰ ਸਿੰਘ ਹੋਣੇ, ਉਹਨਾਂ ਨੇ 17 ਮਾਰਚ 1948 ਈਸਵੀ ਨੂੰ ਅਕਾਲੀ ਵਰਕਿੰਗ ਕਮੇਟੀ ਨੂੰ ਆਪਣੇ ਪੰਜਾਬ ਦੇ ਅਸੈਂਬਲੀ ਮੈਂਬਰ ਅਤੇ ਪਾਰਲੀਮੈਂਟ ਦੇ ਮੈਂਬਰਾਂ ਨੂੰ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਇੱਕ ਮਤਾ ਪਾਸ ਕਰਵਾਇਆ ਕਿ ਤੁਸੀਂ ਇੱਕ ਮਤਾ ਪਾਸ ਕਰੋ, ਅਸੀਂ ਸਾਰਿਆਂ ਨੇ ਜਾ ਕੇ ਕਾਂਗਰਸ ਵਿੱਚ ਸ਼ਾਮਲ ਹੋਣਾ ਆ। ਜਦੋਂ ਇਹ ਗੱਲ ਸਰਦਾਰ ਤਾਰਾ ਸਿੰਘ ਉਹਨਾਂ ਕੋਲ ਜਾਂਦੀ ਹੈ, ਮਾਸਟਰ ਤਾਰਾ ਸਿੰਘ ਉਹਨਾਂ ਕੋਲ ਜਾਂਦੀ ਹੈ, ਉਹ ਇਸ ਗੱਲ ਦੇ ਨਾਲ ਸਹਿਮਤ ਨਹੀਂ ਹੋਏ, ਕਿਉਂਕਿ ਉਹਨਾਂ ਨੂੰ ਇੱਦਾਂ ਸੀ ਜੇ ਅਸੀਂ ਕਾਂਗਰਸ ਵਿੱਚ ਸ਼ਾਮਲ ਹੋਵਾਂਗੇ ਫਿਰ ਸ਼ਾਇਦ ਪੰਜਾਬ ਦੇ ਸਿੱਖਾਂ ਦੇ ਵਿੱਚ ਫੁੱਟ ਪੈਦਾ ਹੋ ਜਾਵੇ, ਤੇ ਮੈਂ ਫੁੱਟ ਪੈਦਾ ਨਹੀਂ ਕਰਨਾ ਚਾਹੁੰਦਾ, ਮੈਂ ਨਹੀਂ ਦੇਖਣਾ ਚਾਹੁੰਦਾ ਕਿ ਸਿੱਖਾਂ ਵਿੱਚ ਫੁੱਟ ਪੈਦਾ ਹੋਵੇ। ਇਸ ਗੱਲ ਕਰਕੇ ਉਹਨਾਂ ਨੇ ਇਸ ਮਤੇ ਦੇ ਨਾਲ ਸਹਿਮਤੀ ਨਹੀਂ ਜਤਾਈ। ਉਧਰਲੇ ਪਾਸੇ ਕਰਤਾਰ ਸਿੰਘ ਉਹਨਾਂ ਨੇ ਕਾਂਗਰਸ ਵਿੱਚ ਆਪਣੀ ਵਧੀਆ ਜਗ੍ਹਾ ਬਣਾ ਲਈ ਸੀਗੀ, ਤੇ ਨਾਲ ਹੋਰ ਈਸ਼ਰ ਸਿੰਘ ਵਰਗੇ, ਊਧਮ ਸਿੰਘ ਵਰਗੇ ਇਹ ਵੀ ਜਾ ਕੇ ਸ਼ਾਮਲ ਹੋ ਗਏ ਸੀਗੇ। ਹੁਣ ਕਰਤਾਰ ਸਿੰਘ ਉਹਨਾਂ ਦੀ ਕਾਂਗਰਸ ਦੇ ਵਿੱਚ ਵੱਡੀ ਜਗ੍ਹਾ ਬਣੀ ਹੋਈ ਹੈ, ਵੱਡਾ ਰੁਤਬਾ ਮਿਲਿਆ ਹੋਇਆ, ਵੱਡਾ ਮਾਣ ਸਨਮਾਨ। ਇਹ ਗੱਲ ਦੇਖ ਕੇ Udham Singh Nagoke ਕਹਿੰਦਾ ਕਿ ਮੈਂ ਵੀ ਕਾਂਗਰਸ ਵਿੱਚ ਆਪਣੀ ਜਗ੍ਹਾ ਬਣਾਵਾਂ ਵਧੀਆ, ਮੇਰਾ ਵੀ ਨਾਮ ਕਾਂਗਰਸ ਵਿੱਚ ਚੱਲੇ। ਤੇ ਨਹਿਰੂ ਦੀ ਖੁਸ਼ੀ ਲੈਣ ਵਾਸਤੇ, ਹੋਰ ਕਾਂਗਰਸ ਦੇ ਆਗੂਆਂ ਦੀ ਖੁਸ਼ੀ ਲੈਣ ਵਾਸਤੇ Udham Singh Nago ਨੇ ਗੱਲ ਕਹੀ ਕਿ ਦੇਖੋ, ਮੈਂ ਮਾਸਟਰ ਤਾਰਾ ਸਿੰਘ ਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਨ ਨਹੀਂ ਦੇਵਾਂਗਾ, ਇਹ ਇਸ ਗੱਲ ਦਾ ਤੁਸੀਂ ਮੇਰੇ ਤੇ ਯਕੀਨ ਕਰਿਓ। ਉਹੀ ਗੱਲ ਹੋਈ ਜੀ ਕਿ ਅੱਜ ਦੇ ਦਿਨ 28 ਮਈ 1948 ਈਸਵੀ ਨੂੰ Udham Singh Nagoke Shiromani committee ਦੇ ਪ੍ਰਧਾਨ ਬਣਦੇ ਆ। ਹੁਣ ਪਿੱਛੇ ਕੀ ਸਾਜ਼ਿਸ਼ ਹੈ, ਪਿੱਛੇ ਕੀ ਮਨ ਹੈ, ਇਹ ਰੱਬ ਜਾਣਦਾ ਆ। ਪਰ ਮਸਲਾ ਇਹ ਸੀਗਾ ਕਿ ਕਰਤਾਰ ਸਿੰਘ ਹੋਣਾਂ ਨੇ ਅਕਾਲੀ ਵਰਕਿੰਗ ਕਮੇਟੀ ਨੂੰ ਕਹਿ ਕੇ ਜਿਹੜੇ ਉਹਨਾਂ ਦੇ ਮੈਂਬਰ ਸੀਗੇ ਪੰਜਾਬ ਅਸੈਂਬਲੀ ਵਿੱਚ ਤੇ ਪਾਰਲੀਮੈਂਟ ਵਿੱਚ, ਉਹਨਾਂ ਨੂੰ ਕਾਂਗਰਸ ਵਿੱਚ ਸ਼ਾਮਲ ਹੋਣ ਦੇ ਲਈ 17 ਮਾਰਚ 1948 ਦੇ ਅੰਦਰ ਇੱਕ ਮਤਾ ਪਾਸ ਕਰਵਾ ਲਿਆ ਸੀਗਾ। ਬਹੁਤੇ ਜਿਹੜੇ ਅਕਾਲੀ ਆਗੂ ਸੀਗੇ ਉਹ ਕਾਂਗਰਸ ਵਿੱਚ ਸ਼ਾਮਲ ਹੋ ਜਾਂਦੇ ਆ, ਜਿਵੇਂ ਕਰਤਾਰ ਸਿੰਘ ਹੋਣਾਂ ਨੇ ਇੱਕ ਵੱਡਾ ਰੁਤਬਾ ਕਾਂਗਰਸ ਵਿੱਚ ਸ਼ਾਮਲ ਹੋ ਕੇ ਬਣਾ ਲਿਆ ਸੀਗਾ, ਤੇ Udham Singh Nagoke ਵਰਗੇ ਵੀ ਹੁਣ ਚਾਹੁੰਦੇ ਸੀ ਕਿ ਅਸੀਂ ਸ਼ਾਮਲ ਹੋ ਜਾਈਏ ਇੱਧਰ। ਤਾਂ ਕਰਕੇ ਉਹਨਾਂ ਨੇ ਮਾਸਟਰ ਤਾਰਾ ਸਿੰਘ ਹੋਣਾਂ ਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨਹੀਂ ਬਣਨ ਦਿੱਤਾ ਤੇ ਆਪ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣ ਜਾਂਦੇ ਆ। ਅੱਜ ਦੇ ਦਿਨ 28 ਮਈ 1948 ਈਸਵੀ ਦੇ ਅੰਦਰ Udham Singh Nagoke Shiromani committee ਦੇ ਪ੍ਰਧਾਨ ਬਣਦੇ ਆ। ਗੁਰੂ ਮਾਲਕ ਜੀ ਕਿਰਪਾ ਕਰੇ। ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਇੱਕ ਵਾਰੀ ਫੇਰ ਬੇਨਤੀ ਕਰਦੇ ਹਾਂ। ਸਿਆਣਿਆਂ ਦਾ ਕਥਨ ਹੁੰਦਾ ਹੈ ਕਿ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ, ਉਹ ਕੌਮਾਂ ਖਤਮ ਹੋ ਜਾਂਦੀਆਂ। ਸੋ Aad Sach Studios ਵੱਲੋਂ ਇਹ ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਰੋਜ਼ ਦਾ ਇਤਿਹਾਸ, ਇੱਕ ਨਵਾਂ ਇਤਿਹਾਸ ਦਾ ਪੰਨਾ ਆਪ ਜੀ ਦੇ ਰੂਬਰੂ ਕੀਤਾ ਜਾ ਰਿਹਾ ਹੈ। ਸੋ ਜਰੂਰ ਸਾਡੇ ਚੈਨਲ ਦੇ ਨਾਲ ਜੁੜੋ, ਰੋਜ਼ ਨਵੀਂ ਇੱਕ ਵੀਡੀਓ ਆ ਰਹੀ ਹੈ, ਰੋਜ਼ ਸੁਣੋ, ਆਪਣੀ ਨੌਲੇਜ ਵਿੱਚ ਵਾਧਾ ਕਰੋ, ਆਪਣੇ ਇਤਿਹਾਸ ਦੇ ਜਾਣੂ ਬਣੀਏ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਉਮੀਦ ਕਰਦਾ ਜੀ ਕਿ ਤੁਹਾਨੂੰ ਇਹ ਇਤਿਹਾਸ ਦੇ ਵਰਕੇ ਚੰਗੇ ਲੱਗਦੇ ਹੋਣੇ ਆ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।